ਮਹਿਰਿਸ਼ੀ ਰਮਣ ਇਹ ਸ਼ਾਮ ਨੂੰ ਕਥਾ ਕਰਦੇ ਹੁੰਦੇ ਸਨ ਖੁੱਲੇ ਲਾਨ ਦੇ ਵਿੱਚ। ਸਾਡੇ ਦੇਸ਼ ਵਿੱਚ ਲੋਕੀ ਗਊਆਂ ਖੁੱਲੀਆਂ ਵੀ ਛੱਡ ਦਿੰਦੇ ਨੇ। ਇੱਕ ਗਊ ਬਾਹਰ ਦਰਵਾਜ਼ੇ ਤੇ ਖੜੀ ਹੋ ਕੇ ਸ਼ਾਮ ਦੇ ਸਮੇਂ ਆ ਜਾਇਆ ਕਰਦੀ ਸੀ, ਰੋਜ਼ ਆਉਂਦੀ ਸੀ, ਕਥਾ ਦੀ ਸਮਾਪਤੀ ਤੇ ਚਲੀ ਜਾਂਦੀ ਸੀ। ਇਹ ਚਾਰ ਪੰਜ ਸਾਲ ਪਹਿਲੇ ਦੀ ਗੱਲ ਹੈ। ਇੱਕ ਦਿਨ ਅੰਦਰ ਆ ਗਏ, ਜਿੱਥੇ ਸੰਗਤਾਂ ਭਗਤ ਲੋਕ ਬੈਠਦੇ ਸਨ ਉੱਥੇ ਆ ਕੇ ਖੜੀ ਹੋ ਗਈ। ਸੇਵਾਦਾਰ ਨੇ ਸੋਟੀ ਨਾਲ ਉਸ ਨੂੰ ਕੱਢਣਾ ਚਾਹਿਆ, ਬਾਹਰ ਕੱਢਿਆ। ਮਹਿਰਿਸ਼ੀ ਰਮਣ ਨੇ ਰੋਕਿਆ, ਨਹੀਂ, ਇਹ ਸਾਡੀ ਪੱਕਾ ਸਰੋਤਾ ਹੈ। ਤੁਹਾਡੇ ਵਿੱਚੋਂ ਤੇ ਕਈ ਨਾਗਾ ਪਾ ਦਿੰਦੇ, ਰੋਜ਼ ਨਹੀਂ ਆਉਂਦੇ, ਰੋਜ਼ ਆਉਂਦੀ ਹੈ। ਤੁਹਾਡੇ ਵਿੱਚੋਂ ਕਈ ਮੇਰੀ ਗੱਲ ਨਹੀਂ ਸਮਝਦੇ, ਸਮਝਦੀ ਹੈ। ਤੁਹਾਡੇ ਵਿੱਚੋਂ ਕਈ ਆਉਂਦੇ ਨੇ, ਉਹਨਾਂ 'ਚ ਕੋਈ ਪਿਆਰ ਨਹੀਂ ਹੈ, ਪਿਆਰ ਨਾਲ ਆਉਂਦੀ ਹੈ। ਇਹਨੂੰ ਕਿਉਂ ਕੱਢਦੇ ਹੋ? ਸਮਝ ਸੀ ਮਹਾਂਪੁਰਖਾਂ ਨੂੰ। ਮਹਿਰਿਸ਼ੀ ਰਮਣ ਜਿਸ ਦਿਨ ਚਲਾਣਾ ਕਰ ਗਏ, ਉਹਨਾਂ ਦੀ ਅਰਥੀ ਡੇਰੇ ਚੋਂ ਨਿਕਲੀ। ਉਸ ਗਊ ਨੂੰ ਡੇਰੇ ਦੇ ਦਰਵਾਜ਼ੇ ਦੇ ਉੱਤੇ ਉਸ ਗਊ ਨੇ ਤੜਪ ਤੜਪ ਕੇ ਆਪਣੇ ਪ੍ਰਾਣ ਦੇ ਦਿੱਤੇ। ਇਹ ਹੁਣ ਦੀ ਗੱਲ ਹੈ।